ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਬਾਈ ਦੇ ਨਾਲ ਪਹਿਲਾਂ ਵੀ ਸੀਗੇ ਤੇ ਹੁਣ ਵੀ ਆ ਤੇ ਗਾਂਹ ਵੀ ਹਮੇਸ਼ਾ ਨਾਲ ਰਵਾਂਗੇ। ਤੇ ਅੱਜ ਅਸੀਂ ਫਿਲਮ ਨੂੰ ਸਪੋਰਟ ਕਰਨ ਆਏ ਆ। ਤੇ ਮੈਂ ਹਮੇਸ਼ਾ ਇਹੀ ਗੱਲ ਸੋਚਦਾ ਸੀਗਾ ਕਿ ਵੀ ਬੰਦਾ ਥੀਏਟਰ ਡਿਪਾਰਟਮੈਂਟ ਚੋਂ ਆਇਆ ਤੇ ਪੰਜਾਬੀ ਇੰਡਸਟਰੀ ਵਿੱਚ, ਫਿਲਮੀ ਇੰਡਸਟਰੀ ਵਿੱਚ ਨਹੀਂ ਆਇਆ। ਮੇਰੇ ਮਨ 'ਚ ਹਮੇਸ਼ਾ ਸੀਗਾ ਤੇ ਬਟ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਫਿਲਮ ਬਣੀ ਪਈ ਆ। ਤੂੰ ਤੇ ਮੈਂ ਨੀ ਨੇਚਰ ਦੇ ਆਂ ਡਿੱਟੋ ਜਿਹੇ, ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜਿਹੇ, ਹੋ ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜਿਹੇ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਬਾਈ ਦੇ ਨਾਲ ਪਹਿਲਾਂ ਵੀ ਸੀਗੇ ਤੇ ਹੁਣ ਵੀ ਆ ਤੇ ਗਾਂਹ ਵੀ ਹਮੇਸ਼ਾ ਨਾਲ ਰਵਾਂਗੇ। ਤੇ ਅੱਜ ਅਸੀਂ ਫਿਲਮ ਨੂੰ ਸਪੋਰਟ ਕਰਨ ਆਏ ਆ, ਜਿੰਨੀ ਵੀ ਸਪੋਰਟ, ਕਿਉਂਕਿ ਅੱਜ ਥੋੜ੍ਹੇ ਜਿਹੇ ਰੁਝੇਵੇਂ ਆ, ਕਿਉਂਕਿ ਸਿਆਲਾਂ 'ਚ ਥੋੜ੍ਹੇ ਜਿਹੇ ਰੁਝੇਵੇਂ ਵੱਧ ਜਾਂਦੇ ਆ, ਪਰ ਜਿੰਨਾ ਵੀ ਸਾਨੂੰ ਟਾਈਮ ਲੱਗਦਾ, ਪਹਿਲਾਂ ਵੀ ਅਸੀਂ ਉੱਥੇ ਪ੍ਰਮੋਸ਼ਨ 'ਤੇ ਗਏ ਆ, ਉੱਥੇ ਵੀ ਅਸੀਂ ਸਪੋਰਟ ਕੀਤੀ ਆ। ਤੇ ਸਾਰਿਆਂ ਨੂੰ ਜਿੰਨਾ ਕੁ ਸਾਡਾ ਜਿੰਨਾ ਕੁ ਸਾਡੇ ਕੋਲ ਟਾਈਮ ਲੱਗਦਾ, ਜਿੰਨਾ ਕੁ ਬਣਦਾ, ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਜਣੇ ਅਠਾਈ ਨਵੰਬਰ ਨੂੰ ਫਿਲਮ ਜ਼ਰੂਰ ਦੇਖ ਕੇ ਆਇਓ। ਤੇ ਇਹੀ ਆ ਕਿ ਕਿਉਂਕਿ ਅਸੀਂ ਹਮੇਸ਼ਾ ਰਾਜਵੀਰ ਨੂੰ ਸਟੇਜਾਂ 'ਤੇ ਦੇਖਿਆ, ਕਲਾਕਾਰੀ ਗਾਉਂਦੇ ਦੇਖਿਆ, ਪਰ ਵੱਡੇ ਪਰਦੇ 'ਤੇ ਪਹਿਲੀ ਵਾਰ ਆ ਰਹੇ ਨੇ ਉਹ। ਵੱਡੇ ਪਰਦੇ ਅਦਾਕਾਰੀ, ਕਿਉਂਕਿ ਉਹਨਾਂ ਨੇ ਬਹੁਤ ਘੱਟ ਲੋਕਾਂ ਨੂੰ ਪਤਾ, ਕਿਉਂਕਿ ਉਹਨਾਂ ਨੇ ਥੀਏਟਰ ਦੀ ਐਮ ਏ ਕੀਤੀ ਸੀਗੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ, ਉਹ ਮਿਊਜ਼ਿਕ ਡਿਪਾਰਟਮੈਂਟ ਚੋਂ ਨਹੀਂ ਆਏ ਸੀਗੇ। ਤੇ ਮੈਂ ਹਮੇਸ਼ਾ ਇਹੀ ਗੱਲ ਸੋਚਦਾ ਸੀਗਾ ਕਿ ਵੀ ਬੰਦਾ ਥੀਏਟਰ ਡਿਪਾਰਟਮੈਂਟ ਚੋਂ ਆਇਆ ਤੇ ਪੰਜਾਬੀ ਇੰਡਸਟਰੀ ਵਿੱਚ, ਫਿਲਮੀ ਇੰਡਸਟਰੀ ਵਿੱਚ ਨਹੀਂ ਆਇਆ। ਮੇਰੇ ਮਨ 'ਚ ਹਮੇਸ਼ਾ ਸੀਗਾ ਤੇ ਬਟ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਫਿਲਮ ਬਣੀ ਪਈ ਆ। ਤੇ ਇਹ ਫਿਲਮ ਚਲੋ ਉਹਨਾਂ ਦੇ ਜਾਣ ਤੋਂ ਬਾਅਦ ਸਾਡੇ ਅੱਗੇ ਆਈ ਆ, ਤਾਂ ਮੇਰਾ ਜਿਹੜਾ ਮੇਰੇ ਵੀ ਮਨ 'ਚ ਸੀਗਾ ਕਿ ਥੀਏਟਰ ਡਿਪਾਰਟਮੈਂਟ 'ਚ ਐਮ ਏ ਕੀਤੀ ਹੋਵੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਸਟੂਡੈਂਟ ਹੋਵੇ ਤੇ ਗਾਇਕੀ ਲਾਈਨ 'ਚ ਇੰਨੀ ਮੱਲ ਮਾਰੀ ਹੋਵੇ, ਤੇ ਪਰ ਥੀਏਟਰ 'ਚ ਅੱਗੇ ਫਿਲਮਾਂ 'ਤੇ ਵੱਡੇ ਪਰਦੇ 'ਤੇ ਕਿਉਂ ਨਹੀਂ ਆਇਆ? ਤੇ ਉਹ ਮੇਰਾ ਜਿਹੜਾ ਅੰਦਰ ਵਲਵਲਾ ਸੀਗਾ, ਉਹ ਹੁਣ ਸਾਕਾਰ ਹੋਇਆ ਅਠਾਈ ਨਵੰਬਰ ਨੂੰ। ਹੁਣ ਅਸੀਂ ਬਾਈ ਨੂੰ
ਹਰ ਇੱਕ ਦੀ ਦਿਲ ਦੀਆਂ ਰੀਝਾਂ ਜ਼ਰੂਰ ਪੂਰੀਆਂ ਹੋਈਆਂ ਨੇ, ਪਰ ਉਹ ਆਪਾਂ ਪੂਰੀਆਂ ਕਰਨੇ ਇੱਕ ਦੋ ਸ਼ਬਦ, ਕਿਉਂਕਿ ਤੁਹਾਡੀ ਬੜੀ ਸੁਰੀਲੀ ਆਵਾਜ਼, ਦੋ ਬਾਈ ਦਾ ਗਾਣਾ ਜਾਂ ਤੁਸੀਂ ਆਪ ਦਾ ਗਾਣਾ ਜ਼ਰੂਰ ਤੁਹਾਡੇ ਕੋਲ ਸੁਣਨਾ ਚਾਹਾਂਗੇ।
ਮੇਰਾ ਮੇਰਾ ਹੋਈ ਆ ਥੋੜਾ ਬੈਠਾ ਤਾਂ ਗਲਾ ਹੀ ਪਿਆ, ਪਰ ਮੈਂ ਸੁਣਾ ਦਿੰਦਾ,
ਨਹੀਂ ਸੁਣਾ ਨਹੀਂ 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 ਨਹੀਂ।
ਮੈਂ ਆਪਣਾ ਸੁਣਾ ਦਿੰਦਾ। ਹਾਂ, ਆਪਣਾ ਸੁਣਾ ਦਿੰਦਾ ਬਾਈ ਦਾ ਹੁਣ, ਕਿਉਂਕਿ ਬਾਈ ਤੋਂ ਵਧੀਆ ਤਾਂ, ਕਿਉਂਕਿ ਜੋ ਗਾ ਗਏ ਉਹਨਾਂ ਤੋਂ ਪਤਾ ਕੋਈ ਨਹੀਂ ਗਾ ਸਕਦਾ ਹਨਾ।
ਹਾਂ
ਕਿਉਂ ਮੈਂ ਆਪਣਾ ਜ਼ਰੂਰ ਸੁਣਾਉਣਾ ਤੁਹਾਨੂੰ। ਸਾਡਾ ਬੜਾ ਮਕਬੂਲ ਹੋਇਆ ਸੀ ਪਿੱਛੇ ਜੇ ਗਾਣਾ, ਤੂੰ ਤੇ ਮੈਂ ਨੀ ਨੇਚਰ ਦੇ ਆ ਡਿੱਟੋ ਜੇ, ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜਿਹੇ।
ਹਾਂ ਬਿਲਕੁਲ, ਕੀ ਬਾਤ ਹੈ।
ਹੂੰ ਕਿ ਤੂੰ ਤੇ ਮੈਂ ਨੀ, ਹਾਂ ਹਾਂ ਮੈਂ ਤੇ ਤੂੰ ਨੀ, ਹਾਂ ਹਾਂ ਤੂੰ ਤੇ ਮੈਂ ਨੀ ਨੇਚਰ ਦੇ ਆਂ ਡਿੱਟੋ ਜਿਹੇ, ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜਿਹੇ, ਹੋ ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜਿਹੇ। ਤੂੰ ਤਾਂ ਅੜਿਆ ਸਾਰੇ ਸ਼ੌਂਕ ਪੁਗਾ ਦਿੰਦਾ, ਮੰਗਣ ਤੋਂ ਹੀ ਪਹਿਲਾਂ ਜੱਟ ਲਿਆ ਦਿੰਦਾ। ਹੋ ਮੈਂ ਲੱਕੀ ਆਂ, ਹਾਂ ਹਾਂ ਮੈਂ ਲੱਕੀ ਆਂ, ਮਿਲਦੇ ਤੇਰੇ ਜੇ ਕਿੱਥੋਂ ਵੇ, ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜਿਹੇ।
ਕੁਝ ਕਲਾਕਾਰ ਇਹੋ ਜਿਹੇ ਹੁੰਦੇ ਜਿਨ- ਜਿਨ੍ਹਾਂ ਨੂੰ ਲੋਕ ਹਮੇਸ਼ਾ ਸੁਣਦੇ ਰਹਿੰਦੇ, ਤੁਸੀਂ ਉਹਨਾਂ ਚੋਂ ਇੱਕ ਹੈਗੇ ਹੋ, ਬਾਈ ਹੈਗੇ ਨੇ। ਅਸੀਂ ਅ, ਤੁਹਾਡੇ ਬਹੁਤ ਗਾਣੇ ਸੁਣਦੇ ਰਹਿੰਦੇ। ਤੁਹਾਡਾ ਇੱਕ ਜੋੜੀ ਗਾਣਾ ਨਾ, ਜੋੜੀ, ਹਾਂ, ਉਹ ਇੱਕ ਉਹ ਗਾਣਾ ਸੁਣਾ ਦਿਓ।
ਹਾਂ, ਜੋੜੇ
ਅਸੀਂ ਕਈ ਵਾਰੀ ਨਾ ਕਹਿੰਦੇ ਨੇ ਸ਼ਾਮ ਨੂੰ, ਸ਼ਾਮ ਜਿਹੜੀ ਹੁੰਦੀ ਨਾ, ਉਸ ਤੋਂ ਬਾਅਦ ਤੁਹਾਡੇ ਗਾਣੇ ਕਈ ਵਾਰ ਅਸੀਂ ਬਹੁਤ ਜ਼ਿਆਦਾ ਸੁਣਦੇ ਹਾਂ।
ਦੁੱਧ ਤੇ ਮਲਾਈ ਵਰਗੇ ਆ, ਕਿਉਂਕਿ ਸ਼ਾਮ ਨੂੰ ਕਈ ਪਹਿਲਾਂ ਮੇਰੇ ਇਸ਼ਕਾਂ ਦੇ ਲਿਖੇ ਆਏ ਹੋਏ, ਪਿਆਰ ਮੁਹੱਬਤ ਵਾਲੇ। ਬੰਦਾ ਜਦੋਂ ਥੋੜਾ ਜਿਹਾ ਗਹਿਮੀ ਗਹਿਮਾ ਚ ਹੋ ਜਾਂਦਾ, ਉਦੋਂ ਵੀ ਸੁਣਦਾ ਨਾ।
ਨਹੀਂ, ਜੋੜੀ ਵਾਲਾ ਸੁਣਨਾ।
ਤੇ ਪੱਤਰਕਾਰ ਵੀ ਗਹਿਮਾ ਗਹਿਮੀ ਚ ਹੋ ਜਾਂਦੇ ਕਈ ਵਾਰ। ਜੋੜੀ ਵਾਲਾ, ਹਾਂ। ਦੋ ਤਿੰਨ ਤਾਂ ਸ਼ੌਂਕ ਨੇ ਚੰਦਰੇ, ਨਖਰੇ ਨਾ ਭਾਰੀ ਮੁੰਡਿਆ, ਚੋਬਰ ਤੱਕ ਵਾਵਾ ਕਰਦੇ ਜਿਉਂ ਚਿੱਤਰਕਾਰੀ ਮੁੰਡਿਆ, ਲੈ ਕੇ ਮੇਰੇ ਸਿਰ ਤੇ ਧਰਦੇ ਸੱਜਰੀ ਫੁਲਕਾਰੀ ਮੁੰਡਿਆ। ਸਿੱਧੀ ਨਹੀਂ ਓ ਪੱਲੇ ਪੈਣੀ ਸੋਹਣਿਆ, ਸਿੱਧੀ ਨਹੀਂ ਓ ਪੱਲੇ ਪੈਣੀ ਸੋਹਣਿਆ, ਵੇ ਮੈਂ ਉਰਦੂ ਲਿਖਾਈ ਵਰਗੀ, ਪਹਿਲੀ ਉਂਗਲ ਦੇ ਨਾਲ ਚੱਕ ਲੈ ਵੇ ਮੈਂ ਦੁੱਧ ਤੇ ਮਲਾਈ ਵਰਗੀ, ਪਹਿਲੀ ਉਂਗਲ ਦੇ ਨਾਲ ਚੱਕ ਲੈ ਵੇ ਮੈਂ ਦੁੱਧ ਤੇ ਮਲਾਈ ਵਰਗੀ।
ਗਾਣੇ ਤੋਂ ਬਾਅਦ।